ਹੁਣ ਜਦ ਸਾਡਾ ਧਿਆਨ ਜੁੜਦਾ ਪਰਮਾਤਮਾ ਨਾਲ, ਇਹ ਜਿਹੜੀਆਂ ਵਾਸ਼ਨਾਵਾਂ ਨੇ, ਵਾਸ਼ਨਾਵਾਂ ਦੇ ਜਿਹੜੇ ਕੇਂਦਰ ਨੇ ਲੋਭ, ਹੰਕਾਰ ਅਤੇ ਕਾਮ, ਇਹ ਹੌਲੀ ਹੌਲੀ ਵਿਸਰਜਿਤ ਹੋਣ ਲੱਗਦੀਆਂ ਨੇ। ਇਹ ਸਾਡੇ ਰੋਕੇ 'ਤੇ ਨਹੀਂ ਰੁਕਣਗੇ। ਹੁਣ ਰੋਕੇ 'ਤੇ ਉਤੇਜਨਸ਼ੀਲਤਾ ਵਧੂਗੀ, ਇਹਦੇ ਵਿੱਚ ਜ਼ਿਆਦਾ ਧਿਆਨ ਜਾਊਗਾ। ਹੁਣ ਦੇਖੋ, ਇਹ ਵਿਸਰਜਿਤ ਕਿਵੇਂ ਹੁੰਦੇ ਆ? ਹੁਣ ਪਰਮਾਤਮਾ ਵੱਲ ਧਿਆਨ ਲੱਗੂ ਕਿਵੇਂ? ਧਿਆਨ ਲੱਗੂ ਸੁੱਕੜ ਕੇ, ਮਨ ਨੂੰ ਸੁੱਕੜ ਕੇ। ਦੇਖੋ, ਜਦ ਪਰਮਾਤਮਾ ਦੇ ਵਿੱਚ ਧਿਆਨ ਲੱਗਦਾ, ਮਨ ਹਟਿਆ ਵਾ ਹੁੰਦਾ, ਉਸ ਟਾਈਮ ਮਨ ਨਹੀਂ ਹੁੰਦਾ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਜਦ ਪਰਮਾਤਮਾ 'ਚ ਤੁਸੀਂ ਲੀਨ ਹੋਵੋਗੇ, ਜਿਹੜਾ ਮਨ ਆ, ਮਨ ਇੱਕ ਸਮਝਣ ਦੀ ਬੁੱਧੀ ਤੱਕ ਦੇ ਬੁੱਧੀ ਆ ਮਨ ਆ ਮਨ ਸਾਡਾ ਇੱਕ ਬੁੱਧੀ ਆ। ਹੁਣ ਜੇ ਦੇਖੋ ਇੱਕ ਪ੍ਰਚਾਰਕ, ਹੁਣ ਮੈਂ ਤੁਹਾਨੂੰ ਕੋਈ ਗੱਲ ਕਹਾਂ ਪਰਮਾਤਮਾ ਬਾਰੇ ਵੀ ਇਸ ਤਰ੍ਹਾਂ, ਹੁਣ ਸਾਹਮਣੇ ਬੈਠਣੇ ਬੈਠੇ ਸਮਝਣੇ ਵਾਲੇ ਬੰਦੇ ਕਹਿਣ ਵੀ ਹਾਂ ਵੀ ਹਾਂ, ਇਸ ਤਰ੍ਹਾਂ ਹੁੰਦਾ, ਐਵੇਂ ਹੀ ਹੁੰਦਾ। ਇਹਦਾ ਮਤਲਬ ਉਹਨੂੰ ਤਾਂ ਪਤਾ ਤਾਂ ਵੀ ਐਂ ਹੁੰਦਾ, ਉਹਨਾਂ ਨੂੰ ਸਮਝ ਆ ਗਈ। ਹੁਣ ਇਸ ਤਰ੍ਹਾਂ ਬੁੱਧੀ ਦੇ ਸਮਝਣ ਦਾ ਵਿਸ਼ਾ ਹੀ ਨਹੀਂ ਹੈ ਪਰਮਾਤਮਾ। ਪਰਮਾਤਮਾ ਗੱਲੇ ਹਿਰਦੇ ਦੀ ਆ। ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਵੀ ਪਰਮਾਤਮਾ ਹੈ ਉਹ ਖੇਡ ਹਿਰਦੇ ਦੀ। ਹੁਣ ਜਦ ਮਨ ਹਟ ਕੇ ਹਿਰਦੇ 'ਤੇ ਬੰਦਾ ਉਤਰਦਾ, ਫਿਰ ਇਹ ਉਸ ਟਾਈਮ ਹੁੰਦੇ ਨਹੀਂ, ਉਸ ਟਾਈਮ ਵਾਸ਼ਨਾ ਕੋਈ ਨਹੀਂ ਹੁੰਦੀ, ਨਾ ਲੋਭ, ਨਾ ਹੰਕਾਰ, ਨਾ ਕਾਮ, ਮੋਹ ਮੋਹ ਕ੍ਰੋਧ, ਕੁਛ ਨਹੀਂ ਹੁੰਦਾ ਉਸ ਟਾਈਮ, ਕੁਛ ਨਹੀਂ ਹੁੰਦਾ। ਹੁਣ ਜਿਹੜਾ ਅਸੀਂ ਮੋਹ ਕਹਿੰਦੇ ਹਾਂ, ਹੁਣ ਜੇ ਅਸੀਂ ਕਹਿ ਦਈਏ ਨਾ ਕਿਸੇ ਨਾਲ ਸਾਨੂੰ ਪ੍ਰੇਮ ਆ, ਇਹ ਪ੍ਰੇਮ ਨਹੀਂ ਹੈ। ਪ੍ਰੇਮ ਜਦੋਂ ਹੁੰਦਾ, ਪ੍ਰੇਮ ਸਾਰੀ ਕਾਇਨਾਤ ਨਾਲ ਹੋਊਗਾ। ਪ੍ਰੇਮ ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾਦ। ਹੁਣ ਇੱਕ ਨੂੰ ਸੱਜਣ ਬਣਾ ਲਿਆ, ਸਾਰੀ ਕਾਇਨਾਤ ਸੱਜਣਾ ਦੀ ਹੋ ਜੂ। ਉਹ ਹੁਣ ਜੇ ਕਿਸੇ ਨਾਲ ਸਾਨੂੰ ਪ੍ਰੇਮ ਇੱਕ ਨਾਲ, ਦੋ ਨਾਲ ਜਾਂ ਚਾਰ ਨਾਲ, ਉਹਨੂੰ ਅਸੀਂ ਮੋਹ ਕਹਿ ਸਕਦੇ ਹਾਂ, ਪ੍ਰੇਮ ਨਹੀਂ ਹੈ। ਪ੍ਰੇਮ ਜਿੱਦਣ ਹੋਊ, ਸਾਰੀ ਕਾਇਨਾਤ ਨਾਲ ਹੋਊ। ਜਿਹੜਾ ਇਹ ਮੋਹ ਆ, ਮੋਹ ਦੇ ਵਿੱਚ ਪ੍ਰੇਮ ਦੀ ਚਾਸਣੀ ਹੈ, ਪ੍ਰੇਮ ਦੀ ਮੋਹ ਦੇ ਵਿੱਚ ਝਲਕ ਹੈ, ਪਰ ਮੋਹ ਪ੍ਰੇਮ ਨਹੀਂ ਹੈ। ਪਰ ਮੋਹ ਇਹ ਜ਼ਰੂਰ ਦੱਸਦਾ ਵੀ ਪ੍ਰੇਮ ਐਵੇਂ ਦਾ ਹੁੰਦਾ, ਪਰ ਪ੍ਰੇਮ ਮੋਹ ਨਾਲੋਂ ਕਰੋੜਾਂ ਗੁਣਾ ਵੱਧ ਕੇ ਰਸਦਾਇਕ ਆ। ਹੁਣ ਜਦ ਮੋਹ, ਪਰ ਪ੍ਰੇਮ ਆ ਜਿਹੜਾ, ਮੋਹ ਨਾਲੋਂ ਪ੍ਰੇਮ ਕਰੋੜਾਂ ਗੁਣਾ ਵੱਧ ਕੇ ਰਸਦਾਇਕ ਆ, ਕਿਉਂਕਿ ਪ੍ਰੇਮ ਦੇ ਜਿਹੜਾ ਮੋਹ ਦੇ ਵਿੱਚ ਕੁਛ ਰਸ ਆ, ਉਹ ਝਲਕ ਦਿਖਾਉਂਦਾ ਵੀ ਪ੍ਰੇਮ ਇਸ ਤਰ੍ਹਾਂ ਦਾ ਹੁੰਦਾ। ਪਰ ਪ੍ਰੇਮ ਬੜਾ, ਬਹੁਤ ਬੜਾ ਰਸ ਆ। ਹੁਣ ਪ੍ਰੇਮ ਜਦ ਹੋਊ, ਸਾਰੀ ਕਾਇਨਾਤ ਨਾਲ ਹੋਊਗੀ ਹੋਊਗਾ। ਹੁਣ ਜਿਹੜਾ ਮੋਹ ਆ, ਮੋਹ ਇੱਕ ਨਾਲ, ਦੋ ਨਾਲ, ਚਾਰ ਨਾਲ ਹੋ ਸਕਦਾ। ਹੁਣ ਇਸ ਕਰਕੇ ਵੀ ਜਿਹੜੇ ਇਹ ਸਾਡਾ ਜਦ ਮਨ ਹਟ ਜਾਂਦਾ, ਉਸ ਟਾਈਮ ਬੰਦੇ ਦੇ ਅੰਦਰ ਇਹ ਕੋਈ ਨਹੀਂ ਹੁੰਦਾ, ਵਿਕਾਰ, ਵਾਸ਼ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੁੰਦੇ ਨਹੀਂ। ਉਹ ਮ ਬੁੱਧੀ ਦੇ ਤਲ ਦਾ ਕੇ ਤੱਕ ਸੀਮਤ ਰਹਿ ਜਾਂਦੇ ਆ, ਮਨ ਤੱਕ। ਮਨ ਹਟਿਆ ਵਾ ਹੁੰਦਾ, ਹਿਰਦੇ 'ਤੇ ਉਤਰਿਆ ਵਾ। ਪਰ ਜਦ ਬੰਦਾ ਉਸ ਅਵਸਥਾ ਦੇ ਵਿੱਚ ਆ, ਉਹ ਪਰ ਉਪਕਾਰੀ ਬਿਰਤੀ ਦੇ ਵਿੱਚ ਆ, ਉਹ ਮਨੁੱਖ ਕਿਸੇ ਦੇ ਵੀ ਪੈਰੀਂ ਹੱਥ ਵੀ ਲਾ ਸਕਦਾ, ਉਹ ਕਿਸੇ ਨੂੰ ਨਮਸਕਾਰ ਕਰ ਸਕਦਾ, ਕਿਸੇ ਨੂੰ ਕੁਛ ਵੀ ਬੋਲ ਵੀ ਸਕਦਾ। ਜਿਹੜਾ ਸਾਧੂ ਸ਼੍ਰੇਣੀ ਹੈ, ਸਾਧੂ ਸ਼੍ਰੇਣੀ ਹੁੰਦੀ ਹੈ ਇਹ। ਹੁਣ ਉਹ ਜਦ ਬੋਲੂਗਾ, ਉਹ ਬੋਲ ਉਸ ਟਾਈਮ ਪੂਰਾ ਹੋਊਗਾ, ਕਿਉਂਕਿ ਉਹ ਪਰਮਾਤਮਾ ਦੇ ਵਿੱਚ ਉਸ ਟਾਈਮ ਲੀਨ ਆ। ਅੱਗੇ ਪਿੱਛੇ ਉਹ ਕਿਸੇ ਵੀ ਅਵਸਥਾ 'ਚ ਹੋ ਸਕਦਾ, ਕਿਉਂਕਿ ਇਹ ਜਦ ਇਸ ਸਮੇਂ ਹੁਣ ਇਹਦੇ ਅੰਦਰ ਕੋਈ ਵਾਸ਼ਨਾ ਨਹੀਂ ਹੈਗੀ। ਇਸ ਹੁਣ ਇਸ ਤਰ੍ਹਾਂ ਇਹ ਜਿੰਨਾ ਜਿਉਂ ਜਿਉਂ ਇਹਦਾ ਸਮਾਂ ਫਿਰ ਹੌਲੀ ਹੌਲੀ ਵੱਧਦਾ ਜਾਊਗਾ। ਰੰਗ ਲਾਗਤ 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 ਹੈ, ਭਉ ਭਾਗਤ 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 ਹੈ, ਦਿਨ ਦਿਨ ਚੜ੍ਹੇ ਸਵਾਇਆ, ਨਾਨਕ ਹੋਤ ਨਾ ਘਾਟ। ਹਰ ਪਲ ਰਸ ਇਹਦਾ ਵੱਧਦਾ ਜਾਂਦਾ, ਇਹ ਹੌਲੀ ਹੌਲੀ ਵਧੂਗਾ। ਹੁਣ ਦੇਖੋ ਇਹ ਵੱਧਦਾ, ਹੁਣ ਪੂਰਨ ਤੌਰ 'ਤੇ ਜਦ ਮਨੁੱਖ ਪੂਰਨ ਸੰਤ ਹੁੰਦਾ, ਪੂਰਨ ਬ੍ਰਹਮ ਗਿਆਨੀ ਹੁੰਦਾ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਆਪ ਪਰਮਾਤਮਾ ਹੁੰਦਾ, ਆਪ ਰੱਬ ਹੁੰਦਾ। ਹੁਣ ਜਦ ਇਹ ਪੂਰਨ ਹੁਣ ਹੋ ਜਾਂਦਾ, ਫਿਰ ਇਹ ਪਰਮਾਤਮਾ ਹੋ ਜਾਂਦਾ। ਪਰ ਇਹ ਜਦ ਜਦ ਇਹ ਰਸ 'ਚ ਆਇਆ ਹੁੰਦਾ, ਉਸ ਟਾਈਮ ਵੀ ਇਹ ਪਰਮਾਤਮਾ, ਉਹ ਤੋਂ ਬਾਅਦ ਇਹਦੀ ਕਿਸੇ ਕਦੇ ਹੋਰ ਰੂਪ 'ਚ ਹੋ ਜਾਂਦਾ, ਕਦੇ ਹੋਰ ਰੂਪ 'ਚ। ਇਸ ਤਰ੍ਹਾਂ ਇਹਦੀ ਜਿਹੜੀ ਇਹ ਸਟੈਪ ਬਾਈ ਸਟੈਪ ਇਹ ਵੱਧਦਾ ਜਾਂਦਾ। ਇੱਕ ਹੋਰ ਵੀ ਮੈਂ ਅਰਜ਼ ਕਰਾਂ ਵੀ ਜਿਹੜੀ ਸਾਇੰਸ ਆ, ਸਾਇੰਸ ਸੀੜੀ ਦਰ ਸੀੜੀ ਅੱਗੇ ਵੱਧਦਾ ਹੈ, ਸਟੈਪ ਬਾਈ ਸਟੈਪ ਅੱਗੇ ਵੱਧਦਾ। ਪਰ ਜਿਹੜਾ ਅਧਿਆਤਮ ਧਰਮ ਆ, ਹੁਣ ਧਰਮ ਆ ਜਿਹੜਾ, ਇਹ ਸਟੈਪ ਬਾਈ ਸਟੈਪ ਨਹੀਂ ਅੱਗੇ ਵੱਧਦਾ। ਕਿਉਂ? ਇਹ ਇਹਦੇ ਵਿੱਚ ਆਏ ਆ। ਹੁਣ ਸਾਇੰਸ ਦੇਖੋ, ਇੱਕ ਮਨੁੱਖ ਨੇ, ਆਇਨਸਟਾਈਨ ਨੇ ਖੋਜ ਕੀਤੀ। ਹੁਣ ਜਿਹੜੀ ਇਹ ਖੋਜ ਕੀਤੀ ਆਇਨਸਟਾਈਨ ਨੇ, ਉਹ ਤੋਂ ਪਿੱਛੇ ਵੀ ਦੇਖੋ, ਜਿਵੇਂ ਇਹਨੇ ਜਿਹੜੀ ਖੋਜ ਕੀਤੀ ਸੀ ਇਹ ਇਲੈਕਟ੍ਰੀਸਿਟੀ ਦੀ, ਉਹ ਤੋਂ ਪਿੱਛੇ ਵੀ ਇਹ ਖੋਜ ਚੱਲਦੀ ਆ ਰਹੀ ਸੀ ਬੜੀ ਪਿੱਛੇ ਤੋਂ, ਕਈ ਪੀੜ੍ਹੀਆਂ ਤੋਂ। ਉਹਨੂੰ ਸਟੈਪ ਬਾਈ ਸਟੈਪ ਆਧਾਰ ਬਣਾਉਂਦੇ ਹੋਏ ਤਾਂ ਇਹਨਾਂ ਨੇ ਅੱਗੇ ਆ ਕੇ ਇਹਨੂੰ ਸਾਕਾਰ ਰੂਪ ਦੁਨੀਆ ਦੇ ਸਾਹਮਣੇ ਇਹਨੂੰ ਸੰਪੂਰਨ ਕੀਤਾ, ਪੂਰਾ ਸਿਰੇ ਨੇਪਰੇ ਚਾੜ੍ਹਿਆ। ਸਾਇੰਸ ਸੀੜੀ ਦਰ ਸੀੜੀ ਚੜ੍ਹਦਾ, ਪਰ ਜਿਹੜਾ ਅਧਿਆਤਮ ਆ, ਪਰਮਾਤਮਾ, ਉਹ ਸੀੜੀ ਦਰ ਸੀੜੀ ਨਹੀਂ ਚੜ੍ਹਦਾ। ਉਹ ਉਹ ਸੀੜੀ ਦਰ ਸੀੜੀ ਇਹ ਇਹ ਇੱਕ ਦੂਜੇ ਮਨੁੱਖ ਨੂੰ ਸਾਇੰਸ ਆਧਾਰ ਬਣਾਉਂਦਾ। ਹੁਣ ਪਹਿਲਾਂ ਹੋਰ ਮਨੁੱਖ ਸੀ, ਉਹਦੀ ਆਧਾਰਸ਼ਿਲਾ 'ਤੇ ਇਹਨਾਂ ਨੇ ਖੜ੍ਹ ਕੇ ਉਹਨੇ ਨੀਂਹ ਰੱਖੀ, ਉਹਦੇ ਉੱਤੇ ਕੁਛ ਕੁਛ ਸਟੈਪ ਇਹਨਾਂ ਨੇ ਬਣਾਏ, ਉਹ 'ਤੇ ਅੱਗੇ ਕਿਸੇ ਹੋਰ ਮਨੁੱਖ ਨੇ ਹੋਰ ਸਟੈਪ ਬਣਾਏ, ਉਹ 'ਤੇ ਅੱਗੇ ਆਇਨਸਟਾਈਨ ਨੇ ਬਣਾਏ, ਇਸ ਤਰ੍ਹਾਂ ਸਟੈਪ ਬਣੇ। ਪਰ ਜਿਹੜਾ ਅਧਿਆਤਮ ਆ, ਇਹਦੇ ਵਿੱਚ ਹੋਰ ਦੇ ਸਟੈਪ ਦੇ ਉੱਤੇ ਦੂਜਾ ਬੰਦਾ ਨਹੀਂ ਆ ਸਕਦਾ। ਇਹ ਜ਼ਰੂਰ ਆ ਵੀ ਆਪਣੇ ਸਟੈਪ ਦੇ ਉੱਤੇ ਅਗਲਾ ਸਟੈਪ ਤਾਂ ਉਹਦਾ ਆ ਜਾਊਗਾ, ਪਰ ਹੋਰ ਦੇ ਸਟੈਪ ਦੇ ਉੱਤੇ ਇਹਦਾ ਸਟੈਪ ਨਹੀਂ ਆ ਸਕਦਾ। ਹੁਣ ਦੇਖੋ, ਇੱਕ ਮਨੁੱਖ ਨੇ ਚਾਰ ਮੀਲ ਦਾ ਪੈਂਡਾ ਤੈਅ ਕੀਤਾ। ਹੁਣ ਜੇ ਉਹਦਾ ਹੁਣ ਦੁਨੀਆ 'ਤੇ ਦੇਖੋ, ਸਭ ਨੇ ਜਾਣਾ, ਰਾਮ ਗਿਓ ਰਾਵਣ ਗਿਓ ਜਾ ਕੋ ਬਹੁ ਪਰਵਾਰ, ਕਹਿ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਘਟੰਤ ਦੀਪਮ ਘਟੰਤ ਰੂਪਮ ਘਟੰਤ ਰਵਿ ਸਸ ਨਖੱਤਰ ਗਗਨਨ। ਹੁਣ ਜੋ ਕੁਛ ਸੰਸਾਰ ਦੇ ਵਿੱਚ ਬਣਦਾ ਉਹ ਘਟ ਕੇ ਮਿਟ ਜਾਂਦਾ। ਇਸ ਕਰਕੇ ਵੀ ਜੋ ਮਨੁੱਖ ਆਇਆ ਉਹਨੇ ਜਾਣਾ ਤਾਂ ਹੈ। ਹੁਣ ਜਦ ਉਹਦੀ ਜਦ ਉਹ ਸਵਾਸ ਪੂਰੇ ਕਰ ਗਿਆ, ਉਹਨੇ ਸਮੇਂ ਧਰਤੀ ਤੋਂ ਜਦੋਂ ਚ ਜਾਣਾ ਹੈ, ਹੁਣ ਜਿਹੜੇ ਉਹ ਦੋ ਸਟੈਪ ਕਰ ਗਿਆ ਕਵਰ, ਹੁਣ ਅਗਲੇ ਜਨਮ ਚੱਲੂ ਤਾਂ ਉਹ ਤੀਜੇ ਸਟੈਪ ਤੋਂ, ਪਰ ਆਪ ਦੇ ਹੀ ਤੀਜੇ ਸਟੈਪ ਤੋਂ ਚੱਲੂਗਾ। ਕਿਸੇ ਦੇ ਕਿਸੇ ਦੇ ਸਟੈਪ ਨੂੰ ਆਧਾਰ ਨਹੀਂ ਬਣਾ ਸਕਦਾ। ਕਿਸੇ ਦੇ ਸਟੈਪ ਦੀ ਉਹ ਪ੍ਰੇਰਨਾ ਲੈ ਸਕਦਾ, ਪਰ ਉਹਦਾ ਜਿਹੜਾ ਤੀਜਾ ਸਟੈਪ ਆ, ਉਹ ਉਹਦਾ ਆਧਾਰ ਉਹਦਾ ਖੁਦ ਦਾ ਹੀ ਸਟੈਪ ਬਣਿਆ ਹੋਇਆ ਆਧਾਰ ਬਣੂਗਾ ਉਹਦਾ, ਕਿਉਂਕਿ ਇਹ ਹੋਰ ਨੂੰ ਸੀੜ੍ਹੀ ਨਹੀਂ ਬਣਾ ਸਕਦਾ, ਹੋਰ ਤੋਂ ਪ੍ਰੇਰਨਾ ਲੈ ਸਕਦਾ। ਇਸ ਕਰਕੇ ਜਦ ਇਹ ਸਟੈਪ ਜਿੰਨੇ ਇਹਦੇ ਵੱਧਦੇ ਜਾਣਗੇ, ਓਨੀਆਂ ਇਹ ਜਿਹੜੀਆਂ ਇਹਦੀਆਂ ਵਾਸ਼ਨਾਵਾਂ ਨੇ, ਕੇਂਦਰ ਨੇ, ਇਹ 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 ਘਟਦੇ ਜਾਣਗੇ, ਘਟਦੇ ਜਾਣਗੇ, ਇਹਨਾਂ ਦੇ ਵਿੱਚ ਇਹਦਾ ਖਿਚਾਓ ਘਟਦਾ ਜਾਊਗਾ। ਹੁਣ ਜਿਵੇਂ ਮੈਂ ਪਿਛਲੀ ਚਰਚਾ 'ਚ ਅਰਜ਼ ਕਰ ਰਿਹਾ ਸੀ ਵੀ ਦੇਖੋ, ਜਿਵੇਂ ਇੱਕ ਫੁੱਲ ਆ, ਹੁਣ ਫੁੱਲ ਬੰਦ ਆ ਕਲੀ ਦੇ ਵਿੱਚ। ਹੁਣ ਕਲੀ ਜਦੋਂ ਖਿਲੂਗੀ, ਫੁੱਲ ਦੀਆਂ ਪੰਖੜੀਆਂ ਬਾਹਰ ਨੂੰ ਜਾਣਗੀਆਂ। ਜਿਤਨੀ ਮਿਕਦਾਰ ਦੇ ਵਿੱਚ ਫੁੱਲ ਦੇ ਵਿੱਚੋਂ ਫਲ ਨਿਕਲੂਗਾ, ਉਨੀ ਮਿਕਦਾਰ ਦੇ ਵਿੱਚ ਆਲੇ ਦੁਆਲੇ 'ਤੇ ਫੁੱਲ ਝੜੂਗਾ। ਪੰਖੜੀਆਂ ਝੜਨਗੀਆਂ, ਫਲ ਨਿਕਲੂਗਾ। ਹੁਣ ਜਿਹੜੀਆਂ ਪੰਖੜੀਆਂ ਨੇ ਸਾਡੇ ਪੰਗ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਜਦ ਫਲ ਪੂਰਨ ਤੌਰ 'ਤੇ ਨਿਕਲ ਜਾਂਦਾ, ਝੜ ਕੇ ਸਾਰੀਆਂ ਹੇਠਾਂ ਰਾਖ ਹੋ ਜਾਂਦੀਆਂ ਨੇ, ਖਾਕ ਹੋ ਜਾਂਦੀਆਂ ਨੇ। ਇਸ ਤਰ੍ਹਾਂ ਸਾਡੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਜਾਂ ਪੂਰਨ ਤੌਰ 'ਤੇ ਬੰਦਾ ਸੌ ਸੌ ਮੀਲ ਦਾ ਪੈਂਡਾ ਤੈਅ ਕਰ ਗਿਆ, ਇਹ ਸਾਰੇ ਵਿਸਰਜਿਤ ਹੋ ਜਾਣਗੇ। ਇਹਨਾਂ ਨੂੰ ਜੇ ਅਸੀਂ ਰੋਕੀਏ, ਜਿਹੜੀ ਮੈਂ ਮੂਲ ਅਰਜ਼ ਕਰ ਰਿਹਾ ਸੀ, ਸਾਡੇ ਰੋਕੇ 'ਤੇ ਨਹੀਂ ਰੁਕਣਗੇ, ਵਧਣਗੇ। ਹੁਣ ਜੇ ਸਾਡੇ ਕਥਾ ਕਥੀ ਧਾਰਮਿਕ ਪ੍ਰਚਾਰਕ, ਉਹਨਾਂ ਨੇ ਇਹ ਕਹਿਣਾ ਵੀ ਇਹਨੂੰ ਰੋਕੋ, ਰੋਕ ਲਓ, ਰੁਕਦੇ ਨਹੀਂ। ਜਿੰਨਾ ਮਰਜ਼ੀ ਰੋਕ ਲਓ, ਰੋਕੇ 'ਤੇ ਨਹੀਂ ਰੁਕਣਗੇ। ਇਹ ਇਹ ਸਾਨੂੰ ਆਪਣੀ ਆਪਣੇ ਧਿਆਨ ਨੂੰ ਆਪਣੇ ਅੰਦਰ ਲਿਜਾਣਾ ਪਊਗਾ। ਆਪਣੇ ਅੰਦਰੋਂ ਇਹ ਇਹਨਾਂ ਦਾ ਖਿਚਾਓ ਜਦ ਸੁਰਤ ਜੁੜਨ ਲੱਗੂਗੀ, ਟੁੱਟਦਾ ਖਿਚਾਓ ਟੁੱਟਦਾ ਆਊਗਾ, ਹੌਲੀ ਹੌਲੀ ਘਟਦਾ ਘਟਦਾ ਵਿਸਰਜਿਤ ਹੋਊ। ਇਹ ਬੰਦੇ ਦੇ ਅੰਦਰ ਰਹਿੰਦੇ ਨੇ। ਜਿਵੇਂ ਚਾਲੀ ਮੀਲ ਦਾ ਪੈਂਡਾ, ਕੋਈ ਅੱਸੀ ਮੀਲ ਦਾ, ਕੋਈ ਸੱਤਰ ਮੀਲ ਦਾ ਤੈਅ ਕਰ ਗਿਆ, ਉਹਨਾਂ ਦੇ ਅੰਦਰ ਵੀ ਕਿਉਂਕਿ ਅਵਸਥਾ ਵਿੱਚ ਆਉਂਦੀ ਰਹਿੰਦੀ ਆ, ਡਗਮਗਾਉਂਦਾ ਰਹਿੰਦਾ। ਜਦ ਇਹ ਅਵਸਥਾ ਬਣ ਟੁੱਟਦੀ ਆ ਤਾਂ ਫਿਰ ਸੰਸਾਰੀ ਅਵਸਥਾ 'ਚ ਉਹ ਲੋਕ ਆਉਂਦੇ ਰਹਿੰਦੇ ਨੇ, ਭਾਵੇਂ ਸਾਧੂ ਸ਼੍ਰੇਣੀ 'ਚ ਨੇ। ਉਹ ਉਹਨਾਂ ਦੇ ਅੰਦਰ ਫਿਰ ਇਹ ਵਿਕਾਰ ਕੁਛ ਵੀ ਕਰਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਬੜੇ ਬੜੇ ਰਿਸ਼ੀ ਮੁਨੀ ਤਪਸਵੀ ਮਤਲਬ ਇਹਨਾਂ ਦੇ ਵਿੱਚ ਭ੍ਰਸ਼ਟ ਹੋਏ ਨੇ। ਕਿਉਂ? ਕਾਰਨ ਇਹੀ ਆ ਕਿਉਂਕਿ ਹਲੇ ਪੂਰਨਤਾ ਨਹੀਂ ਸੀ। ਪੂਰਨਤਾ ਹੋਏ ਤੋਂ ਬਿਨਾਂ ਇਹ ਵਿਕਾਰ ਇਸ ਤਰ੍ਹਾਂ ਨਹੀਂ ਛੁੱਟਦੇ, ਇਹ ਇਹ ਮਤਲਬ ਆਪਣੇ ਆਪ ਛੁੱਟਦੇ ਜਾਂਦੇ ਨੇ। ਜਿਵੇਂ ਮੈਂ ਫੁੱਲ ਦੀ ਅਰਜ਼ ਕੀਤੀ ਆ ਵੀ ਜਦ ਪੂਰਨ ਤੌਰ 'ਤੇ ਫਲ ਵਿੱਚੋਂ ਬਾਹਰ ਆ ਗਿਆ, ਫਿਰ ਆਪਣੇ ਆਪ ਵਿਸਰਜਿਤ ਹੋ ਜਾਣਗੇ। ਅਸਲ 'ਚ ਇਹ ਜੇ ਦੱਸਣ ਦੀ ਗੱਲ ਆ, ਇੱਕ ਤਾਂ ਹੋ ਗਿਆ ਪੜ੍ਹ ਕੇ ਸੁਣ ਕੇ ਦੱਸਣਾ, ਇੱਕ ਜਿਹੜੇ ਬੰਦੇ ਦੇ ਅੰਦਰੋਂ ਅਨੁਭਵ ਹੋਊਗਾ, ਉਹਨੂੰ ਪਤਾ ਹੁੰਦਾ ਵੀ ਮੈਂ ਜਦ ਇਸ ਅਵਸਥਾ ਦੇ ਵਿੱਚ ਪ੍ਰਵੇਸ਼ ਕਰਦਾ ਵੀ ਇਹ ਬਿਲਕੁਲ ਨਹੀਂ ਹੁੰਦੇ। ਇਹ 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 ਸੱਚਾਈ ਉਹਨੂੰ ਇਹ ਪਤਾ ਹੈ, ਇਹ ਹੁੰਦੇ ਨਹੀਂ, ਉਸ ਟਾਈਮ ਹੁੰਦੇ ਨਹੀਂ। ਜਿਹੜਾ ਬੰਦਾ ਇਸ ਅਵਸਥਾ ਦੇ ਵਿੱਚ ਇਸ ਅਵਸਥਾ ਦੇ ਵਿੱਚ ਗੇੜਾ ਲਾਉਂਦਾ, ਇਸ ਦੇ ਵਿੱਚ ਫੇਰੀ ਲਾਉਂਦਾ, ਇਹ ਅਵਸਥਾ ਦੇ ਵਿੱਚ ਆਉਂਦਾ ਰਹਿੰਦਾ, ਉਹਨੂੰ ਪਤਾ ਵੀ ਉਸ ਸਮੇਂ ਇਹ ਹੁੰਦੇ ਨਹੀਂ, ਇਹਨਾਂ ਦਾ ਕੋਈ ਖਿਚਾਓ ਨਹੀਂ ਹੁੰਦਾ। ਉਹਨੂੰ ਉਹਨੂੰ ਹਰ ਇੱਕ ਚੀਜ਼ ਦੇ ਵਿੱਚੋਂ ਦੇਖੋ, ਇੰਦਰੀਆਂ, ਅੱਖਾਂ, ਨਾਸਕਾ, ਜ਼ਬਾਨ, ਖੱਲੜੀ ਅਤੇ ਕੰਨ, ਇਹਨਾਂ ਦੇ ਜਿੰਨੇ ਰਸ ਨੇ, ਇਹਨਾਂ ਦੇ ਵਿੱਚ ਜਦ ਪਰਮਾਤਮਿਕ ਰਸ, ਜਿਵੇਂ ਹੁਣ ਭੋਜਨ ਚੱਖੀਏ, ਭੋਜਨ ਉਹਨੂੰ ਜਿਵੇਂ ਜਿੰਨਾ ਸਵਾਦ ਆ ਉਹਦੇ ਨਾਲੋਂ ਲੱਖਾਂ ਕਰੋੜਾਂ ਗੁਣਾ ਵੱਧ ਸਵਾਦ ਆਊਗਾ ਭੋਜਨ 'ਚੋਂ। ਹੁਣ ਇੱਕ ਨ੍ਰਿੱਤ 'ਚੋਂ ਕਈ ਗੁਣਾ ਵੱਧ ਰਸ ਆਊਗਾ, ਕਿਉਂਕਿ ਉਹਨੂੰ ਉਹਦੇ ਵਿੱਚੋਂ ਪਰਮਾਤਮਾ ਦਿਖਾਈ ਦੇਣ ਲੱਗ ਜਾਂਦਾ। ਭੋਜਨ 'ਚੋਂ ਵੀ, ਅੱਖਾਂ ਦੇ ਰਸ 'ਚੋਂ ਵੀ, ਕੰਨਾਂ ਦੇ 'ਚੋਂ ਵੀ, ਜ਼ਬਾਨ ਦੇ 'ਚੋਂ, ਖੱਲੜੀ ਦੇ 'ਚੋਂ, ਸਾਰੇ ਪਾਸਿਓਂ ਪਰਮਾਤਮਾ ਦਿਖਾਈ ਦੇਣ ਲੱਗ ਜਾਂਦਾ। ਇਸ ਇਸ ਕਰਕੇ ਜਦੋਂ ਇਸ ਅਵਸਥਾ ਦੇ ਵਿੱਚ ਆਉਂਦਾ, ਉਹ ਐਡੇ ਬੜੇ ਰਸ ਦੇ ਨਾਲ ਭਰ ਜਾਂਦਾ ਵੀ ਇਹ ਰਸ ਬਹੁਤ ਥੱਲੇ ਰਹਿ ਜਾਂਦੇ ਨੇ, ਬੇਮਾਇਨੇ ਹੋ ਜਾਂਦੇ ਨੇ, ਇਹ ਬੇਮਾਇਨੇ ਹੋ ਜਾਂਦੇ ਨੇ।